ਨਾਲ ਹਨੇਰਿਆਂ ਖਹਿ ਖਹਿ ਕੇ ਸਾਨੂੰ ਚਾਨਣ ਕਰਦਾ ਜੋ, ਚੰਗਾ ਵਕਤ ਲਿਆਉਣ ਲਈ ਗੁਰਬਤ ਨਾਲ ਲੜਦਾ ਜੋ। ਉਹ ਰਾਜਾ ਵੀ ਤੇ ਫਕਰ ਵੀ ਕੋਈ ਉਹਦੇ ਵਰਗਾ ਲੱਭਾ ਨਹੀਂ। ਰੱਬ ਸਭ ਤੋਂ ਵੱਡਾ ਹੋਵੇਗਾ ਪਰ ਬਾਪੂ ਤੋਂ ਵੱਡਾ ਨਹੀਂ। ਰੱਬ ਸਭ ਤੋਂ ਵੱਡਾ ਹੋਵੇਗਾ
ਪਰ ਬਾਪੂ ਤੋਂ ਵੱਡਾ ਨਹੀਂ।
ਅੱਜ ਕੱਲ ਔਕਾਤ ਹੁੰਦੀ ਜੱਜ ਜੇਬਾਂ ਤੇ ਸੂਟਾਂ ਤੋਂ, ਲੱਭਦੀ ਪਈ ਪਿਆਰ ਏ ਦੁਨੀਆ ਰੰਗਾਂ ਤੇ ਰੂਪਾਂ ਚੋਂ। ਅੱਜ ਕੱਲ ਔਕਾਤ ਹੁੰਦੀ ਜੱਜ, ਇਹ ਤਾਂ ਸਭ ਭਰਮ ਭੁਲੇਖੇ, ਦਿਲ ਦੁਲ ਇੱਥੇ ਕੋਈ ਨਾ ਦੇਖੇ। ਲੈਂਦੇ ਪਿੱਠ ਕਰ ਜਾਏ ਦੁਨੀਆ, ਚੜ੍ਹਦੇ ਨੂੰ ਮੱਥੇ ਟੇਕੇ, ਠੋਕਰਾਂ ਭੁੱਲ ਜਾਏ ਬੰਦਾ।
ਇੱਕ ਕੁੱਖ ਚੋਂ ਪੁੱਤਰ ਦੋ ਹੋਏ, ਇੱਕ ਸੁੱਖ ਲਵੇ ਦੂਜਾ ਰੋਵੇ। ਇੱਕ ਕੁੱਖ ਚੋਂ ਪੁੱਤਰ ਦੋ ਹੋਏ, ਇੱਕ ਸੁੱਖ ਲਵੇ ਦੂਜਾ ਰੋਵੇ। ਕਿਸਮਤ ਦੇ ਨਿਸਤਾਰੇ ਤਾਂ ਚਮਕਾਉਣੇ ਪੈਂਦੇ ਨੇ। ਮਾਂ ਜਨਮ ਦਿੰਦੀ ਆ ਲੋਕੋ ਵੇ, ਕਰਮ ਬਣਾਉਣੇ ਪੈਂਦੇ ਨੇ। ਮਾਂ ਜਨਮ ਦਿੰਦੀ ਆ।
ਜਿਸ ਪੁੱਤਾਂ ਨੂੰ ਉਂਗਲੀ ਫੜ ਕੇ ਤੁਰਨਾ ਮੈਂ ਸਿਖਾਉਣਾ, ਮੈਂ ਸਿਖਾਉਣਾ, ਵਿੱਚ ਬੁਢਾਪੇ ਬਿਰਧ ਆਸ਼ਰਮ ਉਹਨਾਂ ਨੇ ਛੱਡ ਆਉਣਾ। ਵਿੱਚ ਬੁਢਾਪੇ ਬਿਰਧ ਆਸ਼ਰਮ ਉਹਨਾਂ ਨੇ ਛੱਡ ਆਉਣਾ। ਉਹ ਘਰ ਦੇ ਮਾਲਕ ਬਣ ਜਾਣਗੇ, ਵੰਡ ਲੈਣਗੇ ਥਾਂ। ਮੈਨੂੰ ਦੱਸ ਦੇ ਮੇਰੇ ਆ ਰੱਬਾ ਵੇ, ਮੇਰਾ ਕਿਹੜਾ ਹੀ ਅਸਲ ਕਰਾਂ।
ਸੱਸ ਮੰਜੇ ਉੱਤੇ ਤੜਫੇ ਤੇ ਲੈ ਕੇ ਦੇਣ ਦਵਾਈ ਨਾ, ਦਵਾਈ ਨਾ, ਤੇ ਮਾਂ ਨੂੰ ਕਰ ਕਰ ਕਹਿੰਦੀਆਂ ਫੋਨ, ਤੂੰ ਮੰਮੀਏ ਮਿਲਣ ਕਿਉਂ ਆਈ ਨਾ? ਓ ਗੌਰ ਨਾਲ ਜੇ ਸੁਣਿਓ ਲੋਕੋ ਗੱਲਾਂ ਅੱਜ ਦੀਆਂ, ਹਰ ਕਰਮਾਂ ਦੇ ਨਾਲ ਮਿਲ।
ਜਿਸ ਪੁੱਤਾਂ ਨੂੰ ਉਂਗਲੀ ਫੜ ਕੇ ਤੁਰਨਾ ਮੈਂ
ਸਿਖਾਉਣਾ,
ਵਿੱਚ ਬੁਢਾਪੇ
ਬਿਰਧ ਆਸ਼ਰਮ ਉਹਨਾਂ ਨੇ ਛੱਡ ਆਉਣਾ।
ਵਿੱਚ
ਬੁਢਾਪੇ ਬਿਰਧ ਆਸ਼ਰਮ ਉਹਨਾਂ ਨੇ ਛੱਡ ਆਉਣਾ।
ਉਹ ਘਰ ਦੇ
ਮਾਲਕ ਬਣ ਜਾਣਗੇ, ਮਾਲਕ ਬਣ ਜਾਣਗੇ, ਵੰਡ ਲੈਣਗੇ ਥਾਂ।
ਘਰ ਦੇ
ਮੈਨੂੰ ਦੱਸ ਦੇ ਮੇਰਿਆ ਰੱਬਾ ਵੇ ਮੇਰਾ ਕਿਹੜਾ ਈ ਅਸਲ ਗਰਾਂ। ਮੈਨੂੰ ਦੱਸ ਦੇ ਮੇਰਿਆ ਰੱਬਾ ਵੇ ਮੇਰਾ ਕਿਹੜਾ ਈ ਅਸਲ ਗਰਾਂ।
ਵੇ ਮੈਂ ਪੰਜ ਪੁੱਤਰਾਂ ਦੀ ਮਾਂ ਲੋਕੋ, ਮੇਰੇ ਮੰਜੇ ਲਈ ਨਾ ਥਾਂ ਲੋਕੋ। ਵੇ ਮੈਂ ਪੰਜ ਪੁੱਤਰਾਂ ਦੀ ਮਾਂ ਲੋਕੋ, ਮੇਰੇ ਮੰਜੇ ਲਈ ਨਾ ਥਾਂ ਲੋਕੋ। ਨਿੱਕੇ ਹੁੰਦੇ ਪੁੱਤ ਲੜਦੇ ਸੀ, ਮਾਂ ਮੇਰੀ ਆ, ਮਾਂ ਮੇਰੀ ਆ, ਅੱਜ ਤੱਕ ਕੇ ਕਰਨ ਪਛਾਣ ਲੋਕੋ। ਵੇ ਮੈਂ ਪੰਜ ਪੁੱਤਰਾਂ ਦੀ, ਵੇ ਮੈਂ ਪੰਜ ਪੁੱਤਰਾਂ ਦੀ ਮਾਂ ਲੋਕੋ, ਮੇਰੇ ਮੰਜੇ ਲਈ ਨੀ ਥਾਂ ਲੋਕੋ।